ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਦ੍ਰਿਸ਼ਟਾਂਤ ਵਿਦਵਾਨ ਪੁਰਸ਼ਾਂ ਨੇ ਲਿਖਿਆ ਹੈ ਕਿ ਇੱਕ ਮਹਾਤਮਾ ਦੇ ਕੋਲ ਕੁਝ ਬੀਬੀਆਂ ਗਈਆਂ ਤੇ ਉਹਨਾਂ ਆਖਿਆ, ਮਹਾਪੁਰਸ਼ੋ, ਜਿੱਥੇ ਆਪ ਮਰਦਾਂ ਨੂੰ ਨਾਮਦਾਨ ਦਿੰਦੇ ਹੋ, ਸਾਡੇ ਤੇ ਵੀ ਕਿਰਪਾ ਕਰੋ। ਮਹਾਪੁਰਸ਼ਾਂ ਪ੍ਰਭੂ ਦੇ ਪਿਆਰਿਆਂ ਦਾ ਆਪਣਾ ਵੱਖਰਾ ਵੱਖਰਾ ਅਨੁਭਵ ਹੁੰਦਾ ਹੈ, ਉਸ ਦੇ ਮੁਤਾਬਿਕ ਉਹ ਆਪਣਾ ਜੀਵਨ ਚਲਾਉਂਦੇ ਹਨ। ਉਹ ਮਹਾਤਮਾ ਜਨ ਆਪਣੇ ਡੇਰੇ ਵਿੱਚ ਕਿਸੇ ਬੀਬੀ ਨੂੰ ਆਉਣ ਨਹੀਂ ਸੀ ਦਿੰਦੇ, ਉਹਨਾਂ ਦਾ ਸੁਭਾਅ ਸੀ। ਬੀਬੀਆਂ ਨੇ ਇਕੱਠੇ ਹੋ ਕੇ ਮਹਾਪੁਰਸ਼ਾਂ ਨੂੰ ਬੇਨਤੀ ਕੀਤੀ ਕਿ ਮਹਾਪੁਰਸ਼ੋ, ਸਾਡੇ ਤੇ ਵੀ ਕਿਰਪਾ ਕਰੋ, ਕਿਉਂਕਿ ਪਰਮਾਤਮਾ ਸਾਰਿਆਂ ਦਾ ਸਾਂਝਾ ਹੈ, ਮਰਦਾਂ ਦਾ ਵੀ ਹੈ ਤੇ ਬੀਬੀਆਂ ਦਾ ਵੀ। ਮਹਾਪੁਰਸ਼ ਕਹਿਣ ਲੱਗੇ, ਧੀਓ, ਨਾਮ ਇੱਕ ਬੇਕੀਮਤੀ ਵਸਤੂ ਹੈ ਤੇ ਮੈਂ ਤੁਹਾਨੂੰ ਜ਼ਰੂਰ ਦੇਵਾਂਗਾ, ਪਰ ਤੁਹਾਡੀ ਪਰਖ ਕਰਕੇ। ਕਹਿਣ ਲੱਗੇ, ਚੰਗਾ ਧੀਓ, ਬੈਠ ਜਾਓ। ਉਹਨਾਂ ਨੂੰ ਬਿਠਾ ਕੇ ਮਹਾਪੁਰਸ਼ਾਂ ਨੇ ਇੱਕ ਦ੍ਰਿਸ਼ਟਾਂਤ ਦਿੱਤਾ। ਕਹਿਣ ਲੱਗੇ, ਪਹਿਲਾਂ ਕੱਲੀ ਕੱਲੀ ਆਓ। ਸਵਾਲ ਕੀਤਾ, ਧੀਏ, ਤੂੰ ਸਮੁੰਦਰੀ ਬੇੜੇ ਵਿੱਚ ਸਫ਼ਰ ਕਰ ਰਹੀ ਹੈ, ਰੱਬ ਨਾ ਕਰੇ ਉਹ ਬੇੜਾ ਟੁੱਟ ਜਾਏ ਤੇ ਤੂੰ ਕਿਸੇ ਸਮੁੰਦਰੀ ਟਾਪੂ ਤੇ ਪਹੁੰਚ ਜਾਏ। ਇਸ ਬੇੜੇ ਵਿੱਚ ਸਾਰੇ ਬੰਦੇ ਤੇ ਤੂੰ ਇਕੱਲੀ ਔਰਤ ਹੈ, ਤਾਂ ਤੂੰ ਕੀ ਕਰੇਂਗੀ? ਮਹਾਪੁਰਸ਼ ਨੇ ਬੀਬੀ ਦੇ ਅੰਦਰ ਨੂੰ ਭਾਂਪਣ ਵਾਸਤੇ ਸਵਾਲ ਕੀਤਾ ਸੀ। ਕੁਦਰਤੀ ਤੌਰ ਤੇ ਉਹ ਔਰਤ ਵੇਸਵਾ ਸੀ। ਕਹਿਣ ਲੱਗੀ, ਬਾਬਾ ਜੀ, ਮੈਂ ਤਾਂ ਇੱਕ ਵੇਸਵਾ ਹਾਂ, ਮੇਰੇ ਕੋਲ ਕਈ ਮਰਦ ਆਉਂਦੇ ਹਨ ਤੇ ਕਈ ਜਾਂਦੇ ਹਨ, ਮੇਰੇ ਵਾਸਤੇ ਇਹ ਇੱਕ ਵੱਡਾ ਮਸਲਾ ਨਹੀਂ ਹੈ। ਮੈਂ ਉਹਨਾਂ ਨੂੰ ਆਪਣਾ ਰੱਖਿਅਕ ਬਣਾ ਲਵਾਂਗੀ, ਮੈਂ ਉਹ 100 ਦੇ 100 ਮੁਸਾਫਰਾਂ ਨੂੰ ਆਪਾ ਸਮਰਪਿਤ ਕਰ ਦੇਵਾਂਗੀ। ਕਹਿਣ ਲੱਗੇ, ਧੀਏ, ਤੂੰ ਫੇਲ ਹੈ। ਦੂਸਰੀ ਨੂੰ ਬੁਲਾਇਆ, ਉਹ ਕਹਿਣ ਲੱਗੀ ਕਿ ਜਿਹੜਾ ਉਹਨਾਂ ਵਿੱਚੋਂ ਤਗੜਾ ਮਰਦ ਹੋਵੇਗਾ, ਮੈਂ ਉਸ ਨੂੰ ਪਤੀ ਮੰਨ ਲਵਾਂਗੀ ਤੇ ਬਾਕੀਆਂ ਨੂੰ ਪਰਾਜਿਤ ਕਰ ਦੇਵਾਂਗੀ। ਕਹਿਣ ਲੱਗੇ, ਬੀਬਾ, ਤੂੰ ਵੀ ਫੇਲ ਹੈ। ਤੀਜੀ ਨੂੰ ਬੁਲਾਇਆ ਤਾਂ ਕਹਿਣ ਲੱਗੀ, ਬਾਬਾ ਜੀ, ਉਹ 100 ਮਰਦ ਤੇ ਮੈਂ ਇਕੱਲੀ ਔਰਤ, ਮੇਰਾ ਕੋਈ ਜ਼ੋਰ ਨਹੀਂ ਪੈਣਾ, ਮੈਂ ਆਤਮ ਹੱਤਿਆ ਕਰ ਲਵਾਂਗੀ, ਪੱਥਰ ਤੇ ਟੱਕਰ ਮਾਰ ਕੇ ਆਪਣੇ ਜੀਵਨ ਦਾ ਅੰਤ ਕਰ ਦੇਵਾਂਗੀ। ਕਹਿਣ ਲੱਗੇ, ਤੂੰ ਵੀ ਗਲਤ ਹੈ। ਚੌਥੀ ਨੂੰ ਬੁਲਾਇਆ, ਉਹ ਕਹਿਣ ਲੱਗੀ, ਮਹਾਪੁਰਸ਼ੋ, ਉਹ 100 ਆਦਮੀ ਤੇ ਮੈਂ ਇੱਕ ਔਰਤ, ਮੈਂ ਕੀ ਕਰ ਸਕਦੀ ਹਾਂ? ਮੈਂ ਕੇਵਲ ਤੇ ਕੇਵਲ ਪਰਮਾਤਮਾ ਦੇ ਅੱਗੇ ਹਾੜਾ ਕੱਢਾਂਗੀ ਕਿ ਉਹ ਮੈਨੂੰ ਬਚਾ ਲੈਣ। ਕਹਿਣ ਲੱਗੇ, ਧੀਏ, ਤੂੰ ਪਾਸ ਹੈ। ਮਨੁੱਖਾਂ ਨੇ ਉਹਨਾਂ ਤਿੰਨ ਔਰਤਾਂ ਦੀ ਤਰ੍ਹਾਂ ਪਰਮਾਤਮਾ ਦੀ ਪੂਜਾ ਕੀਤੀ, ਪਰ ਚੌਥੀ ਦੀ ਤਰ੍ਹਾਂ ਨਹੀਂ। ਉਹ ਕਿਵੇਂ? ਸਾਡੇ ਚੋਂ ਬਹੁਤਿਆਂ ਦਾ ਸੁਭਾਅ ਹੈ ਕਿ ਕੋਈ ਵੀ ਮਿਲੇ, ਆਪਾਂ ਜਣੇ ਖਣੇ ਅੱਗੇ ਮੱਥਾ ਟੇਕੀ ਗਏ। ਗੁਰੂ ਪਿਆਰਿਓ, ਜਿਹੜੀ ਵੇਸਵਾ ਹੈ, ਵੇਸਵਾ ਦੇ ਕੋਲ ਉਸਦੀ ਹਯਾਤੀ ਦੇ ਵਿੱਚ ਹਜ਼ਾਰਾਂ ਹੀ ਮਰਦ ਆਉਂਦੇ ਹਨ, ਪਰ ਉਹਨਾਂ ਵਿੱਚੋਂ ਇੱਕ ਵੀ ਉਸਦਾ ਪਤੀ ਅਖਵਾਉਣ ਲਈ ਤਿਆਰ ਨਹੀਂ। ਉਹਨਾਂ ਨੇ ਵੇਸਵਾ ਨੂੰ ਇੱਕ ਵਸਤੂ ਕਰਕੇ ਜਾਣਿਆ, ਉਸ ਨੂੰ ਆਪਣੀ ਪਤਨੀ ਕਰਕੇ ਨਹੀਂ। ਆਏ ਹਜ਼ਾਰਾਂ, ਪਰ ਉਸਦੀ ਕੋਈ ਪੱਤ ਦਾ ਰੱਖਿਅਕ ਨਾ ਬਣਿਆ। ਇਸੇ ਪ੍ਰਕਾਰ ਇੱਕ ਪਰਮਾਤਮਾ ਨੂੰ ਛੱਡ ਕੇ, ਉਸ ਦੀ ਪੂਜਾ ਛੱਡ ਕੇ ਜਿੰਨਿਆਂ ਨੂੰ ਮਰਜ਼ੀ ਮੱਥਾ ਟੇਕਿਆ ਟੇਕੀ ਜਾਈਏ, ਇਹ ਵੇਸਵਾ ਵਾਲਾ ਜੀਵਨ ਹੈ, ਪਰ ਕਿਸੇ ਨੇ ਪੱਤ ਦੀ ਰੱਖਿਆ ਨਹੀਂ ਕਰਨੀ। ਦੂਸਰਾ ਉਹ ਲੋਕ ਹਨ ਜਿਨ੍ਹਾਂ ਨੇ ਆਪਣੇ ਸਰੀਰ ਨੂੰ ਤੰਗ ਕਰਕੇ, ਹੱਠ ਯੋਗ ਕਰਕੇ ਤਪ ਕੀਤਾ। ਮੇਰੇ ਪਾਤਸ਼ਾਹ ਕਹਿੰਦੇ ਹਨ ਕਿ ਭਾਈ, ਇਹ ਹਰਮੰਦਰ ਹੈ, ਇਸ ਨੂੰ ਸਾਂਭ ਕੇ ਰੱਖ, ਇਸ ਨੂੰ ਤੰਗ ਕਰਕੇ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਵੇਗੀ। ਤੀਸਰਾ ਤਰੀਕਾ ਹੈ ਕਿ ਆਪਾਂ ਇਹ ਸਮਝੀਏ ਕਿ ਸ਼ਾਇਦ ਇਹਨਾਂ ਦੇਵਤਿਆਂ ਚੋਂ ਵਿਸ਼ਨੂੰ ਵੱਡਾ ਹੈ। ਇਹ ਵੀ ਭੁਲੇਖਾ ਹੈ, ਕਿਉਂਕਿ ਵਿਸ਼ਨੂੰ ਰੋਜੀ ਤਾਂ ਦਿੰਦਾ ਹੈ, ਪਰ ਉਹ ਗਿਆਨ ਦਾ ਮਾਲਕ ਨਹੀਂ। ਕੋਈ ਸ਼ਿਵ ਜੀ ਦਾ ਪਾਠਕ ਬਣ ਗਿਆ, ਸ਼ਿਵ ਜੀ ਮਾਰਨਾ ਤਾਂ ਜਾਣਦਾ ਹੈ, ਪਰ ਪੈਦਾ ਕਰਨ ਤੇ ਰੋਜੀ ਦੇਣ ਦਾ ਉਸਦਾ ਮਹਿਕਮਾ ਨਹੀਂ। ਸਾਰੇ ਅਧੂਰੇ ਹਨ। ਤਰੀਕਾ ਆਖਿਰਕਾਰ ਇੱਕੋ ਸਫਲ ਰਹੇਗਾ ਕਿ ਅਸੀਂ ਸਾਰਿਆਂ ਨੂੰ ਛੱਡ ਕੇ ਕੇਵਲ ਤੇ ਕੇਵਲ ਇੱਕ ਪਰਮਾਤਮਾ ਦੇ ਹੋ ਜਾਈਏ। ਗੁਰਦੇਵ ਕਹਿੰਦੇ ਹਨ, ਚਾਰੇ ਕੁੰਡਾਂ ਢੂੰਢੀਆਂ ਕੋ ਨੀਮੀ ਮੈਡਾ। ਚਾਰ ਕੁੰਟਾਂ ਵਿੱਚ ਪੜਤਾਲ ਕਰਕੇ ਲੱਭ ਕੇ ਦੇਖਣ ਦਾ ਯਤਨ ਕੀਤਾ ਹੈ, ਪਰ ਮੇਰੇ ਮਾਲਕਾ ਕੋਈ ਕਿਸੇ ਦਾ ਨਹੀਂ। ਗੁਰਮੁਖੋ, ਰੱਬ ਕਿਰਪਾ ਕਰੇ, ਪਰ ਹੈ ਕੁਦਰਤ ਦਾ ਨਿਯਮ, ਕਿਸੇ ਦਾ ਜਵਾਨ ਪੁੱਤਰ ਮਰ ਜਾਏ ਤਾਂ ਮਾਂ ਰੋਟੀ ਨਹੀਂ ਖਾਂਦੀ, ਆਪਣੇ ਵਾਲਾਂ ਨੂੰ ਪੁੱਟਦੀ ਰਹੀ। ਭੈਣ ਭਰਾ, ਰਿਸ਼ਤੇਦਾਰ, ਸਕੇ ਸੰਬੰਧੀ ਕਹਿੰਦੇ ਹਨ ਕਿ ਬੀਬੀ ਖਾਣ ਤੋਂ ਬਿਨਾਂ ਸਰਦਾ ਨਹੀਂ। ਕਹਿੰਦੀ ਹੈ ਮੈਂ ਕਿਵੇਂ ਖਾਵਾਂ, ਵੈਣ ਪਾਉਂਦੀ ਹੈ ਕਿ ਰੱਬਾ ਮੈਨੂੰ ਇਸ ਦੀ ਥਾਂ ਤੇ ਲੈ ਜਾਂਦਾ। ਤੇ ਗੁਰਮੁਖੋ, ਭੋਗ ਪੈਂਦਿਆਂ ਪੈਂਦਿਆਂ ਤੱਕ ਮਾਂ ਰੋਟੀ ਖਾਣ ਲੱਗ ਪੈਂਦੀ ਹੈ। ਸਤਿਕਾਰ ਕੀਤਾ, ਮਾਂ ਨੇ ਚਾਹ ਨਹੀਂ ਪੀਤੀ, ਮਾਂ ਨੇ ਰੋਟੀ ਨਹੀਂ ਖਾਧੀ। ਪੁੱਤਰ ਮਰ ਗਿਆ ਪਰ ਮਾਂ ਪੁੱਤਰ ਨਾਲ ਨਹੀਂ ਮਰੀ। ਭਰਾ ਮਰ ਗਿਆ ਪਰ ਭਰਾ ਭਰਾ ਨਾਲ ਨਹੀਂ ਮਰਿਆ। ਬਾਪ ਮਰ ਗਿਆ ਤੇ ਪੁੱਤਰ ਆਪਣੇ ਬਾਪ ਨਾਲ ਨਹੀਂ ਮਰਿਆ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਹਨ, ਚਾਰੇ ਕੁੰਟਾਂ ਵਿੱਚ ਪੜਤਾਲ ਕਰਕੇ ਦੇਖੀ, ਲੋਕ ਤੇ ਪਰਲੋਕ ਵਿੱਚ ਸਾਥ ਦੇਣ ਵਾਲਾ ਮੈਨੂੰ ਕੋਈ ਨਹੀਂ ਲੱਭਦਾ। ਜੇ ਤੁਧ ਭਾਵੇ ਸਾਹਿਬਾ ਤੂੰ ਮੈਂ ਹਉ ਤੈਡਾ। ਇਹ ਕੇਵਲ ਤੇ ਕੇਵਲ ਵਿਖਾਵੇ ਮਾਤਰ ਹੈ। ਇੱਕ ਥਾਂ ਤੇ ਦ੍ਰਿਸ਼ਟਾਂਤ ਲਿਖਿਆ ਹੈ ਕਿ ਕੋਈ ਵਿਦਵਾਨ ਪੁਰਸ਼ ਇੱਕ ਮਹਾਤਮਾ ਨੂੰ ਕਹਿਣ ਲੱਗਾ ਕਿ ਬਾਬਾ ਜੀ, ਤੁਸੀਂ ਮੇਰੇ ਬਾਗ ਵਿੱਚ ਸੈਰ ਕਰਿਆ ਕਰੋ, ਉੱਥੇ ਰਹੋ, ਤੁਹਾਡੀ ਜ਼ਿੰਦਗੀ ਭਰ ਰੋਟੀ ਪਾਣੀ, ਲੀੜੇ ਕੱਪੜੇ ਦੀ ਜ਼ਿੰਮੇਵਾਰੀ ਮੈਂ ਚੁੱਕਦਾ ਹਾਂ। ਸਾਡੇ ਵੱਡੇ ਭਾਗ ਤੁਹਾਡੇ ਵਰਗੇ ਮਹਾਂਪੁਰਸ਼ਾਂ ਦੀ ਸੰਗਤ ਦਾ ਸਾਨੂੰ ਸੁਭਾਗ ਪ੍ਰਾਪਤ ਹੋਇਆ। ਮੈਨੂੰ ਸੇਵਾ ਦਾ ਮੌਕਾ ਬਖਸ਼ੋ। ਮਹਾਤਮਾ ਕਹਿਣ ਲੱਗੇ, ਪ੍ਰੇਮੀਆ, ਅਸੀਂ ਘਰ ਵਾਲਿਆਂ ਦੇ ਸਕੇ ਨਹੀਂ ਤੇ ਤੂੰ ਸਾਡਾ ਕੀ ਸਾਥ ਦੇਵੇਂਗਾ? ਅਸੀਂ ਆਪਣਾ ਪਰਿਵਾਰ ਛੱਡਿਆ, ਮਾਂ ਪਿਓ ਛੱਡਿਆ, ਭੈਣ ਭਰਾ ਛੱਡੇ। ਉਹ ਪ੍ਰੇਮੀ ਕਹਿਣ ਲੱਗਾ, ਬਾਬਾ ਜੀ ਮੈਨੂੰ ਸੇਵਾ ਦਾ ਮੌਕਾ ਬਖਸ਼ੋ। ਕਹਿਣ ਲੱਗੇ, ਗੁਰਮੁਖਾ, ਸੇਵਾ ਦਾ ਮੌਕਾ ਤੂੰ ਮੰਗਿਆ ਹੈ, ਪਰ ਹੁਣ ਮੇਰੀ ਇੱਕ ਬੇਨਤੀ ਹੈ ਕਿ ਮੈਨੂੰ ਆਪਣੇ ਵੱਛੇ ਵਰਗਾ ਨਾ ਸਮਝ ਲਈਂ, ਮੈਨੂੰ ਉਸ ਤੋਂ ਥੱਲੇ ਨਾ ਰੱਖੀਂ। ਉਹ ਬੰਦਾ ਕਹਿਣ ਲੱਗਾ, ਬਾਬਾ ਜੀ ਰਾਮ ਰਾਮ ਕਹੋ, ਇੰਨੀ ਬੇਇੱਜ਼ਤੀ, ਕਿੱਥੇ ਤੁਸੀਂ ਤੇ ਕਿੱਥੇ ਉਹ ਪਸ਼ੂ। ਤੁਸੀਂ ਮਹਾਂਪੁਰਸ਼ ਹੋ ਤੇ ਤੁਸੀਂ ਆਪਣੀ ਤੁਲਨਾ ਵੱਛੇ ਨਾਲ ਕੀਤੀ। ਕਹਿਣ ਲੱਗੇ, ਗੁਰਮੁਖਾ ਗੱਲ ਚੇਤੇ ਰੱਖੀਂ। ਗੁਰਮੁਖੋ, ਮਹਾਤਮਾ ਨੂੰ ਇਹਨਾਂ ਦੇ ਬਾਗ ਵਿੱਚ ਰਹਿੰਦਿਆਂ 6 ਮਹੀਨੇ ਹੋ ਗਏ। ਇੱਕ ਰਾਤ ਨੂੰ ਕੁਦਰਤੀ ਤੌਰ ਤੇ ਵੱਛਾ ਨੌਕਰ ਨੇ ਬੱਧਾ ਤੇ ਰੱਸਾ ਢਿੱਲਾ ਹੋ ਗਿਆ। ਵੱਛਾ ਖੁੱਲ੍ਹ ਕੇ ਕਿਸੇ ਦੇ ਖੇਤਾਂ ਵਿੱਚ ਚਲਾ ਗਿਆ। ਵੱਛਾ ਲੱਭੇ ਨਾ। ਸਵੇਰੇ ਵੇਖਿਆ ਤੇ ਵੱਛਾ ਕਿੱਲੇ ਤੇ ਨਹੀਂ। ਕਹਿਣ ਲੱਗੇ, ਵੱਛਾ ਬੜਾ ਵਧੀਆ ਹੈ, ਆਪਾਂ ਪਹਿਲਾਂ ਵੱਛਾ ਲੱਭੀਏ। ਸਾਰਾ ਪਰਿਵਾਰ ਕੋਈ ਸੱਜੇ ਕੋਈ ਖੱਬੇ ਉਸ ਦੀ ਪੜਤਾਲ ਕਰਨ ਚੱਲ ਪਏ। ਉਧਰ ਮਹਾਂਪੁਰਸ਼ ਦਾ ਰੋਟੀ ਦਾ ਟਾਈਮ ਨਿਕਲ ਗਿਆ, ਪਰ ਰੋਟੀ ਲੈ ਕੇ ਕੋਈ ਨਹੀਂ ਗਿਆ। ਆਖਿਰਕਾਰ 1-2 ਵਜੇ ਵੱਛਾ ਮਿਲਿਆ। ਬੱਚਾ ਕਹਿਣ ਲੱਗਾ, ਆਪਾਂ ਰੋਟੀ ਨਹੀਂ ਭੇਜੀ ਮਹਾਂਪੁਰਸ਼ਾਂ ਨੂੰ। ਭਾਈ ਕਹਿਣ ਲੱਗਾ, ਕੋਈ ਗੱਲ ਨਹੀਂ ਪੁੱਤਰਾ, ਹੁਣ ਟਾਈਮ ਤਾਂ ਲੰਘ ਗਿਆ ਹੈ, ਆਪਾਂ ਬਾਬਿਆਂ ਨੂੰ ਰਾਤ ਨੂੰ ਇਕੱਠੀ ਰੋਟੀ ਦੇ ਆਵਾਂਗੇ, ਕੀ ਫਰਕ ਪੈਂਦਾ ਹੈ ਜੇਕਰ ਇੱਕ ਟਾਈਮ ਰੋਟੀ ਨਹੀਂ ਵੀ ਖਾਧੀ। ਰਾਤ ਨੂੰ ਉਹ ਬਾਗ ਦਾ ਮਾਲਕ, ਸੰਤਾਂ ਦਾ ਸੇਵਕ ਬਾਬਿਆਂ ਲਈ ਰੋਟੀ ਲੈ ਕੇ ਗਿਆ। ਕਹਿੰਦੇ, ਗੁਰਮੁਖੋ ਕੀ ਗੱਲ ਬਣੀ, ਸੁੱਖ ਤਾਂ ਸੀ, ਦੁਪਹਿਰੇ ਰੋਟੀ ਲੈ ਕੇ ਕੋਈ ਆਇਆ ਨਹੀਂ? ਕਹਿਣ ਲੱਗੇ, ਬਾਬਾ ਜੀ ਸਾਡਾ ਵੱਛਾ ਗਵਾਚ ਗਿਆ ਸੀ। ਸੰਤ ਕਹਿੰਦੇ, ਗੁਰਮੁਖੋ ਮੈਂ ਤੁਹਾਨੂੰ ਕਿਹਾ ਸੀ ਮੈਨੂੰ ਵੱਛੇ ਵਰਗਾ ਨਾ ਸਮਝਿਓ, ਤੁਹਾਨੂੰ ਵੱਛੇ ਦਾ ਫਿਕਰ ਤਾਂ ਹੋਇਆ ਪਰ ਮੇਰਾ ਨਹੀਂ। ਆਉਂਦਿਆਂ ਵੱਛੇ ਨੂੰ ਪੱਠੇ ਪਾਏ ਹਨ, ਪਰ ਮੇਰੇ ਬਾਰੇ ਸੋਚਿਆ ਕਿ ਚਲੋ ਰਾਤ ਨੂੰ ਹੀ ਦੇ ਦੇਵਾਂਗੇ। ਗੁਰਮੁਖੋ ਚੰਗਾ, ਤੁਹਾਡੀ ਮੌਜ ਹੈ ਤੇ ਹੁਣ ਸਾਨੂੰ ਆਗਿਆ ਦਿਓ। ਇਹ ਇੱਕ ਦ੍ਰਿਸ਼ਟਾਂਤ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਹਨ ਕਿ ਤੁਸੀਂ ਚਾਰ ਕੁੰਟਾਂ ਵਿੱਚ ਭਾਲ ਕਰਕੇ ਦੇਖਿਆ, ਕੋਈ ਕਿਸੇ ਦਾ ਨਹੀਂ, ਸਾਰੇ ਮਤਲਬ ਦੇ ਹਨ।
ਖੁਦਗਰਜ਼ ਹਨ। ਇਸ ਕਰਕੇ ਮੇਰੀ ਬੇਨਤੀ ਹੈ ਮੇਰੇ ਮਾਲਕਾ, ਜਿਵੇਂ ਤੈਨੂੰ ਚੰਗਾ ਲੱਗੇ ਉਸੇ ਤਰ੍ਹਾਂ ਕਰੀਂ, ਪਰ ਇੱਕ ਬੇਨਤੀ ਸਵੀਕਾਰ ਕਰੀਂ ਕਿ ਮੈਂ ਤੇਰਾ ਬਣ ਜਾਂ ਤੇ ਤੂੰ ਮੇਰਾ ਬਣ ਜਾਏਂ। ਮੇਰੇ ਤੇ ਮਿਹਰ ਕਰ, ਮੇਰੀ ਰਸਨਾ ਤੇ ਤੇਰਾ ਹੀ ਨਾਮ ਹੋਵੇ। ਸਾਡੀ ਰਸਨਾ ਤੇ ਪਰਮਾਤਮਾ ਦਾ ਨਾਮ ਕਿਉਂ ਨਹੀਂ ਰਹਿੰਦਾ? ਕਿਉਂਕਿ ਆਪਣੇ ਮੂੰਹ ਵਿੱਚ ਹੋਰ ਕੁਝ ਹੈ। ਮੈਂ ਇੱਕ ਨਿੱਕਾ ਜਿਹਾ ਦ੍ਰਿਸ਼ਟਾਂਤ ਬੇਨਤੀ ਰੂਪ ਵਿੱਚ ਦੇਵਾਂ। ਮਾਂ ਰੋਟੀ ਪਕਾਉਂਦੀ ਹੈ, ਬੱਚਾ ਰੋਂਦਾ ਹੈ ਤੇ ਮਾਂ ਨੇ ਯੁਕਤੀ ਸੋਚੀ ਕਿ ਬੱਚੇ ਦੇ ਮੂੰਹ ਵਿੱਚ ਰੋਟੀ ਪਾ ਦੇਵਾਂ ਜਾਂ ਸੀਸੀ ਦੁੱਧ ਵਾਲੀ ਪਾ ਦੇਵਾਂ। ਮਾਂ ਨੇ ਨਿੱਪਲ ਜਾਂ ਦੁੱਧ ਵਾਲੀ ਸ਼ੀਸ਼ੀ ਬੱਚੇ ਦੇ ਮੂੰਹ ਵਿੱਚ ਪਾਈ। ਬੱਚੇ ਨੂੰ ਮਾਂ ਭੁੱਲ ਗਈ। ਬੱਚਾ ਖੇਡਿਆ, ਪਰ ਕੁਝ ਸਮੇਂ ਬਾਅਦ ਨਿੱਪਲ ਦਾ ਸ਼ਹਿਦ ਮੁੱਕ ਗਿਆ, ਸ਼ੀਸ਼ੀ ਦਾ ਦੁੱਧ ਮੁੱਕ ਗਿਆ ਤੇ ਬੱਚਾ ਫਿਰ ਚਾਂ ਚਾਂ ਕਰਨ ਲੱਗਾ। ਮਾਂ ਨੇ ਆ ਕੇ ਛਾਤੀ ਨਾਲ ਲਾ ਕੇ ਦਿਲਾਸਾ ਦਿੱਤਾ। ਉਸ ਨੂੰ ਹੁਣ ਪਤਾ ਲੱਗਾ ਕਿ ਜਿਹੜੀ ਸ਼ੀਸ਼ੀ ਜਾਂ ਨਿੱਪਲ ਹੈ, ਮਾਂ ਦਾ ਬਦਲ ਨਹੀਂ, ਮਾਂ ਮਾਂ ਹੈ। ਇਸੇ ਪ੍ਰਕਾਰ ਗੁਰਮੁਖੋ, ਜਿਹੜਾ ਪਰਮਾਤਮਾ ਹੈ ਉਹ ਮਾਂ ਵਰਗਾ ਹੈ, ਜਿਹੜਾ ਉਸਦਾ ਨਾਮ ਹੈ ਇਹ ਹੈ ਦੁੱਧ ਵਰਗਾ। ਤੇ ਆਪਾਂ ਗੁਰਮੁਖੋ ਦੂਜੇ ਡੇਰਿਆਂ ਦੀ ਸੀਸੀ ਆਪਣੇ ਮੂੰਹ ਵਿੱਚ ਪਾ ਲਈ ਹੈ। ਇਹ ਤਾਂ ਕੁਝ ਮਿੰਟਾਂ ਦਾ ਖੇਲ ਹੈ, ਲੰਮੀ ਦੌੜ ਇਹਨਾਂ ਕੋਲ ਹੈ ਨਹੀਂ, ਇਹ ਤਾਂ ਘੜੀ ਦੀ ਘੜੀ ਮਨ ਦਾ ਪਰਚਾਵਾ ਹੈ। ਇਸ ਕਰਕੇ ਮੇਰੇ ਮਾਲਕਾ, ਮੇਰੀ ਇੱਕੋ ਇੱਕ ਤੇਰੇ ਅੱਗੇ ਗੁਜ਼ਾਰਿਸ਼ ਹੈ ਕਿ ਮੈਂ ਦੁਨੀਆ ਦੇ ਪਦਾਰਥਾਂ ਨੂੰ ਵੇਖ ਕੇ ਤੇਰੇ ਨਾਮ ਨਾਲੋਂ ਨਾ ਟੁੱਟਾਂ। ਮੇਰੀ ਰਸਨਾ ਤੇ ਕੇਵਲ ਤੇ ਕੇਵਲ ਇੱਕ ਤੁਹਾਡਾ ਨਾਮ ਹੀ ਰਹੇ। ਗੁਰੂ ਪਿਆਰਿਓ, ਆਪਾਂ ਦੁਨੀਆ ਦੇ ਪਦਾਰਥ ਹੀ ਪਰਮਾਤਮਾ ਕੋਲੋਂ ਮੰਗਦੇ ਹਾਂ, ਪਰ ਪਰਮਾਤਮਾ ਨੂੰ ਆਪਾਂ ਮੰਗਦੇ ਨਹੀਂ, ਆਪਾਂ ਨਾਮ ਨਹੀਂ ਮੰਗਦੇ। ਪਰ ਆਪਾਂ ਗੁਰੂ ਪਾਸੋਂ ਨਾਮ ਮੰਗੀਏ, ਨਾਮ ਜਪ ਕੇ ਗੁਰੂ ਨੂੰ ਪਾਈਏ।